ਇਹ ਉੱਥੇ ਘਟਨਾ ਵਾਪਰੀ ਹੈ ਜੀ, ਉਹਦੀ ਵੀਡੀਓ ਬਣਾਉਣ ਲੱਗਿਆ ਸੀਗਾ ਤੇ ਜਿਹੜਾ ਡਾਕਟਰ ਹੈਗਾ ਉਹ ਕਨਫਰੰਟ ਕਰਦਾ ਵੀ ਇਹ ਤੂੰ ਕੀ ਕਰ ਰਿਹਾ। ਉਹ ਫਿਰ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਤੂੰ ਤੂੰ ਮੈਂ ਮੈਂ ਹੁੰਦੀ ਹੈ ਤੇ ਜਿਹੜਾ ਉਹਨੂੰ ਲੱਗਦਾ ਕਿ ਮੈਨੂੰ ਸ਼ਾਇਦ ਖਤਰਾ ਇੱਥੇ, ਉਹ ਉਹਦੀ ਕਾਰ ਉੱਥੋਂ ਤੋਰ ਲੈਂਦੇ ਨੇ, ਪਰ ਮਗਰੋਂ ਉਹਦੇ ਰੋੜੇ ਮਾਰੇ ਜਾਂਦੇ ਨੇ ਉਸ ਕਾਰ ਦੇ ਉੱਤੇ। ਐਨੀ ਹਾਊ ਉਹਦੀ ਰਿਪੋਰਟ ਹੁੰਦੀ ਹੈ, ਐਫ ਆਈ ਆਰ ਹੋ ਗਈ ਹੈ, ਦਰਜ ਹੋ ਗਈ ਹੈ। ਪੁਲਿਸ ਕਹਿੰਦੀ ਹੈ ਜੀ ਅਸੀਂ ਇਹ 'ਤੇ ਜ਼ਰੂਰ ਕਾਰਵਾਈ ਕਰਾਂਗੇ। ਹੋਪਫੁਲੀ। ਮੈਨੂੰ ਇੱਕ ਗੱਲ ਜ਼ਰੂਰ ਹੈਗੀ ਹੈ, ਮੈਂ ਤੁਹਾਡੇ ਨਾਲ ਇੱਕ ਟੌਪਿਕ 'ਤੇ ਗੱਲ ਕਰਨੀ ਸੀ, ਉਹ ਮੇਰੇ ਤੋਂ ਮੈਂ ਖਬਰਾਂ ਦੇ ਵਿੱਚ ਸ਼ੁਰੂ ਕਰ ਲਿਆ, ਮੈਂ ਉਹ ਟੌਪਿਕ 'ਤੇ ਗੱਲ ਕਰਦਾ ਮੈਂ, ਪਰ ਇਹਦੇ ਬਾਰੇ ਵੀ ਤੁਹਾਡੇ ਜ਼ਰੂਰ ਵਿਚਾਰ ਜਾਣਨਾ ਚਾਹਾਂਗਾ ਕਿ ਤੁਸੀਂ ਜੋ ਜਾਂਦੇ ਹੋ ਇੰਡੀਆ ਦੇ ਵਿੱਚ ਜਾਂਦੇ ਹੋ, ਖਾਸ ਕਰਕੇ ਚਲੋ ਅਸੀਂ ਪੰਜਾਬ 'ਚ ਹੈਗੇ ਹਾਂ, ਪੰਜਾਬ ਦੇ ਵਿੱਚ ਤੁਰੇ ਫਿਰਦੇ ਹਾਂ ਠੀਕ ਹੈ, ਜੋ ਪੰਜਾਬ ਤੋਂ ਬਾਹਰ ਜਾਂਦੇ ਹੋ, how do you feel? ਤੇ ਤੁਸੀਂ ਕੀ ਕੁਛ ਗੱਲਾਂ ਦਾ ਖਿਆਲ ਰੱਖਦੇ ਹੋ? ਮੇਰਾ ਖਿਆਲ ਆ ਵੀ ਜੇ ਲੋ ਪ੍ਰੋਫਾਈਲ 'ਚ ਰਿਹਾ ਜਾਵੇ, ਜਿਹੜਾ ਤੁਸੀਂ ਕੰਮ ਕਰਨ ਜਾਂਦੇ ਜਾ ਆਓ, ਆਪਦਾ ਕੰਮ ਕਰੋ ਤੇ ਵਾਪਸ ਆ ਜਾਓ, ਚੰਗੀ ਗੱਲ ਤਾਂ ਇਹ ਹੈਗੀ ਹੈ। ਬਟ ਕਈ ਵਾਰੀ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ, ਸਾਨੂੰ ਜਾਣ ਨੂੰ ਜੀਅ ਕਰਦਾ, ਦੇਸ਼ ਦੇਖਣ ਨੂੰ ਜੀਅ ਕਰਦਾ, ਕਿਤੇ ਕਿਤੇ ਅਜਿਹੀਆਂ ਦੁਰਘਟਨਾਵਾਂ ਵਾਪਰ ਜਾਂਦੀਆਂ ਨੇ। ਜੇ ਤੁਸੀਂ ਇਸ ਚੀਜ਼ 'ਚ ਕੋਈ ਇਨਪੁਟ ਪਾਉਣੀ ਚਾਹੁੰਦੇ ਹੋ ਵੀ ਕੀ ਕੀਤਾ ਜਾਣਾ ਚਾਹੀਦਾ?